ਸਗਾਇਓ ਸੰਤ ਜਨ ਮਿਲ ਹਰ ਜਸ ਗਾਇਓ ਹਰਿ ਸੁਖ ਹਰਿ ਨਾਮ ਬੜਾਈ ਕੁਰਪੁਲ ਸੋਧਨ ਤਾਲ ਤੁਮਤ ਪਾਈ ਪੁਰ ਪਰਸਾਦ ਨਾਨਕ ਮਤ ਪਾਈ ਹਰਿ ਜਸ ਗਾਇਓ ਸਤ ਜਿਨਾ ਮਿਲ ਹਰਿ ਜਸ ਗਾਇਓ ਸਤ ਜਿਨਾ ਮਿਲ ਹਰਿ ਜਸ ਗਾਇਓ ਸੰਤ ਜਨਾ ਮਿਲ ਹਰਿ ਜਸ ਗਾਇਓ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾ ਟੋੜੀ ਮਹਾਲਾ ਪੰਜਵਾ ਮਾਈ ਮੇਰੇ ਮਨ ਕੋ ਸੁਖ ਕੋਟ ਅਨੰਦ ਰਾਜ ਸੁਖ ਭਗਵੈ ਹਰ ਸਿਮਰਤ ਬਿਨ ਸਭ ਦੁਖ ਮਾਈ ਮੇਰੇ ਨ ਕੋ ਸੁਖ ਕੋਟ ਆਨੰਦ ਰਾਜ ਸੁਖ ਭਗਵੈ ਹਰ ਸਿਮਰਤ ਬਿਨਸ ਸਭ ਦੁਖ ਰਹਾ ਕੋਟ ਜਨਮ ਕੇ ਕਿਲ ਵਿਖ ਨਾਸ ਹੈ ਸਿਮਰਤ ਪਾਵਨ ਤਨ ਮਨ ਸੁਖ ਦੇਖ ਸਰੂਪ ਪੂਰਨ ਭਈ ਆਸਾ ਦਰਸ਼ਨ ਭੇਟ ਤੇ ਉਤਰੀ ਭੋਖ ਚਾਰ ਪਦਾਰਥ ਅਸ਼ਟ ਮਹਾ ਸਿੱਧ ਕਾਮ ਤੀਨ ਪਾਰ ਜਾਤ ਹਰ ਹਰ ਰੱਖ ਨਾਨਕ ਸਰਨ ਗਏ ਸੁਖ ਸਾਗਰ ਜਨਮ ਮਰਨ ਫਿਰ ਗਰਬ ਨੋਕਾ ਚਾਰ ਪਦਾਰਥ ਅਸ਼ਟ ਮਹਾ ਸਿੱਧ ਕਾਮ ਤੀਨ ਪਾਰ ਜਾਤ ਹਰ ਹਰ ਰੱਖ ਨਾਨਕ ਸਰਨ ਗਾਏ ਸੁਖ ਸਾਗਰ ਜਨਮ ਮਰਨ ਫਿਰ ਗਰਬਨਾ ਤੋਕ